ਹੁੰਦਾ। ਇਹ ਪਰਿਵਾਰ ਅੰਦਰੋਂ ਧਰਮੀ ਨਹੀਂਗਾ, ਇਹ ਤਾਂ ਪੰਥ ਦੀ ਬਦਕਿਸਮਤੀ ਤੇ ਸਾਡੀ ਕੌਮ ਨੂੰ ਇਹ ਲੋਕ ਚੰਬੜੇ ਨੇ। ਜਦੋਂ ਕੁਰਬਾਨੀਆਂ ਹੋ ਰਹੀਆਂ ਸੀ, ਲੋਕਾਂ ਦੇ ਪੁੱਤ ਮਰ ਰਹੇ ਸੀ, ਇਹਨਾਂ ਦੇ ਪੁੱਤ ਵਿਦੇਸ਼ਾਂ 'ਚ ਬੈਠੇ ਸੀ, ਮੌਜਾਂ ਕਰਦੇ ਸੀ। ਜਦੋਂ ਠੰਡ ਠੰਡੋਰਾ ਹੋ ਗਿਆ, ਉਦੋਂ ਲਿਆ ਕੇ ਸਾਰੇ ਤੇ ਇਹ ਆ ਕੇ ਕਾਬਜ ਹੋ ਕੇ ਬਹਿ ਗਏ। ਤੇ ਜਿਹੜਾ ਸਰਸੇ ਵਾਲਾ ਸਾਰਾ ਸਾਰਾ ਟੱਬਰ ਤਾਂ ਉਹਦੀ ਹਾਜ਼ਰੀ ਭਰਦਾ, ਚੌਂਕੀ ਭਰਦਾ, ਫੋਟੋਆਂ ਆਪਣੇ ਕੋਲ ਨੇ।
ਸਮੁੱਚਾ ਅਕਾਲੀ ਦਲ ਜਾਂਦਾ ਰਿਹਾ ਜੀ। ਜੇ ਆਪਾਂ ਹਾਂ
ਸਾਰਾ ਅਕਾਲੀ ਦਲ ਵਿੱਚ ਜਾਂਦਾ ਰਿਹਾ, ਸਾਰੇ ਜਾਂਦੇ ਰਹੇ ਨੇ, ਕੋਈ ਇਹ ਗੱਲ ਹੈ ਨਹੀਂ ਲੁਕੀ ਛਿਪੀ ਨਹੀਂ। ਫਿਰ ਵੇਖੋ ਵੀ ਜਿਹੜਾ ਸਰਸੇ ਵਾਲੇ ਸਾਧ ਨੇ ਉਹ ਗੁਰੂ ਸਾਹਿਬ ਵਰਗਾ ਸੁਆਂਗ ਰਚਿਆ ਸੀ, ਉਹ ਚੋਲਾ ਜਿਹਾ ਪਾਇਆ ਸੀ, ਉਹ ਸ਼ਰਬਤ ਜਿਹਾ ਤਿਆਰ ਕੀਤਾ ਸੀ।
ਹੂੰ ਹੂੰ
ਅੱਜ ਤੱਕ ਇਹਨਾਂ ਦੇ ਖੇਮੇ ਚੋਂ ਗੱਲ ਉੱਠਦੀ ਰਹੀ ਵੀ ਉਹ ਜੀ ਜਿਹੜਾ ਚੋਲਾ ਪਾਇਆ ਉਸ ਸਰਸੇ ਵਾਲੇ ਨੇ, ਉਹ ਸੁਖਬੀਰ ਨੇ ਦਿੱਤਾ,
ਹਾਂ, ਆਪਣੇ ਲੀਡਰ ਹੀ ਉਹਨਾਂ ਦੇ ਕਹਿੰਦੇ ਆ। ਹਾਂ ਬਿਲਕੁਲ।
ਵੀ ਇਹ ਉਹਨੇ ਚੋਲਾ ਉਹਨੂੰ ਪਾਉਣ ਨੂੰ ਦਿੱਤਾ।
ਹੂੰ।
ਤੇ ਫਿਰ ਉਹਨੇ ਸਭ ਕੁਝ ਇਹ ਅਡੰਬਰ ਰਚਿਆ। ਅੱਜ ਤੱਕ ਉਸ ਗੱਲ ਦਾ ਨਾ ਕਦੇ ਸਪਸ਼ਟੀਕਰਨ ਨਹੀਂ ਦਿੱਤਾ ਵੀ ਜਾ ਗੱਲ ਆ। ਘਟਨਾਵਾਂ ਇੰਨੀਆਂ ਹੋਈਆਂ 2015 ਵਿੱਚ, ਕਿੰਨਾ ਹੋਇਆ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋ ਜਾਣਾ, ਚੋਰੀ ਕਰਨ ਵਾਲਿਆਂ ਨੇ ਸਾਨੂੰ ਕਹਿਣਾ ਵੀ ਸਿੱਖੋ ਅਸੀਂ ਤੁਹਾਡਾ ਗੁਰੂ ਗ੍ਰੰਥ ਸਾਹਿਬ ਚੁੱਕਿਆ ਚੋਰੀ ਦਾ, ਆਹੋ ਤੁਸੀਂ ਲੱਭ ਕੇ ਵਿਖਾਓ।
ਇਨਾਮ ਰੱਖਤੇ ਸੀ ਉਹਨਾਂ ਨੇ ਤੇ। ਹੂੰ।
ਸਾਡੀ ਸਰਕਾਰ ਆ, ਇੱਕ ਬੰਦਾ ਨਹੀਂ ਫੜਿਆ, ਕੋਈ ਪੈਰਵਾਈ ਨਹੀਂ, ਕੋਈ ਕਾਰਵਾਈ ਨਹੀਂ। ਜੇ ਸਿੱਖ ਰੋਸ ਵਜੋਂ ਸੜਕਾਂ ਤੇ ਆ ਕੇ ਧਰਨੇ ਮਾਰ ਕੇ ਬੈਠ ਗਏ, ਕੋਟਕਪੂਰੇ ਗੋਲੀਆਂ ਚਲਾਈਆਂ, ਗੰਦਾ ਛੱਪੜਾਂ ਦਾ ਪਾਣੀ ਉਹਨਾਂ ਦੇ ਉੱਤੇ ਸਿੱਟਿਆ ਗਿਆ, ਦੋ ਸਿੰਘ ਸ਼ਹੀਦ ਕਰ ਦਿੱਤੇ।
ਬਾਈਬਲ ਦੇ ਵਿੱਚ ਦੋ ਸਿੰਘ ਸ਼ਹੀਦ ਹੈ।
ਤੇ ਲੋਕਾਂ ਨੂੰ ਇਹ ਆਖਿਆ ਗਿਆ, ਸੰਗਤਾਂ ਨੂੰ, ਵੀ ਇਹ ਤਾਂ ਵਿਹਲੜ ਲੋਕ ਆ ਜੀ, ਇਹ ਤਾਂ ਵਿਹਲੇ ਸੜਕਾਂ ਤੇ ਆ ਕੇ ਬਹਿ ਜਾਂਦੇ ਨੇ। ਦੱਸੋ ਵੀ ਇਹ ਅਕਾਲੀ ਦਲ ਦੀ ਜ਼ਿੰਮੇਵਾਰੀ ਹੈ? ਜਦੋਂ ਅਕਾਲੀ ਦਲ ਦੇ ਲੋਕ ਇਸ ਗੱਲ ਨੂੰ ਇਹ ਭੁੱਲ ਹੀ ਗਿਆ ਪਰਿਵਾਰ, ਤੇ ਫਿਰ ਜਿਹੜੇ ਸਿੱਖਾਂ ਦੇ ਬੱਚਿਆਂ ਦੇ ਕਾਤਲ ਨੇ ਸੁਮੇਧ ਸੈਣੀ ਵਰਗੇ, ਇਜ਼ਹਾਰ ਆਲਮ ਵਰਗੇ, ਉਹਨਾਂ ਨੂੰ ਪੰਜਾਬ ਦਾ DGP ਬਣਾਉਣਾ, ਬੜੇ ਬੜੇ ਅਹੁਦਿਆਂ ਤੇ ਬਣਾਉਣਾ, ਬਿਠਾ ਦੇਣਾ। ਜਿਹਨੇ ਆਲਮ ਸੈਨਾ ਬਣਾਈ ਸੀ ਇਜ਼ਹਾਰ ਆਲਮ ਨੇ, ਉਹਨੂੰ ਅਹੁਦੇ ਦੇ ਕੇ ਨਵਾਜਣਾ, ਉਹਨਾਂ ਨੂੰ ਟਿਕਟਾਂ ਦੇਣੀਆਂ ਉਹਨਾਂ ਦੇ ਪਰਿਵਾਰ ਨੂੰ, ਘਰਦਿਆਂ ਨੂੰ। ਤੇ ਦੱਸੋ ਵੀ ਇਹ ਕੌਮ ਕਿੱਧਰ ਨੂੰ ਜਾਵੇ ਤੇ ਕਿਹੜੇ ਮੂੰਹ ਨਾਲ ਇਹਨਾਂ ਲੋਕਾਂ ਨੂੰ ਅਪਣਾਵੇ? ਅੱਜ ਪੰਥ ਕਿਉਂ ਅਪਣਾਵੇ ਇਹਨਾਂ ਨੂੰ?
ਇਹ ਗਲਤੀ ਵੀ ਮੰਨੀ ਆ ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਆਏ ਸੀ, ਕਹਿੰਦੇ ਕਿ ਇਜ਼ਹਾਰ ਹੂੰ ਹੂੰ
ਤੇ ਜਿਹੜੇ ਹੁਣ ਵੀਰ ਸਾਡੇ ਜਿਹੜੇ ਆਏ ਸੀ, ਵੇਖੋ ਮੈਂ ਸਮਝਦਾ ਵੀ ਦੋਸ਼ੀ ਤਾਂ ਸਾਰੇ ਬਰਾਬਰ ਦੇ ਨੇ। ਜਿਹੜਾ ਪ੍ਰਧਾਨ ਹੁੰਦਾ ਨਾ ਕੌਮ ਦਾ, ਕੋਈ ਜਥੇਬੰਦੀ ਦਾ, ਉਹਦਾ ਬਹੁਤਾ ਯੋਗਦਾਨ ਹੁੰਦਾ, ਉਹਦੇ ਸਿਰ ਤੇ ਜ਼ਿੰਮੇਵਾਰੀ ਹੁੰਦੀ ਆ।
ਹੂੰ ਹੂੰ
ਲੇਕਿਨ ਉਹਨਾਂ ਨੇ ਇਰਦਾ ਗਿਰਦਾ ਜਿਹੜਾ ਉਸ ਆਨੰਦ ਭੋਗਣ ਵਾਲਾ, ਸੁੱਖ ਭੋਗਣ ਵਾਲਾ, ਵਜ਼ੀਰੀਆਂ ਭੋਗਣ ਵਾਲਾ, ਦੋਸ਼ੀ ਤਾਂ ਉਹ ਵੀ ਬਰਾਬਰ ਆ। ਜਾਂ ਤਾਂ ਆਵਾਜ਼ ਉਠਾਉਂਦੇ ਤਾਂ ਉਦਣ ਉਠਾਉਂਦੇ, ਉਸ ਦਿਨ ਆਵਾਜ਼ ਉਠਾਉਣੀ ਚਾਹੀਦੀ ਸੀ ਨਾ, ਉਸ ਦਿਨ ਇਹ ਗੱਲ ਅਕਾਲ ਤਖਤ ਸਾਹਿਬ ਤੇ ਆਉਣਾ ਚਾਹੀਦਾ ਨਾ ਵੀ ਅਸੀਂ ਛੱਡ ਕੇ ਆ ਗਏ ਭਾਈ।
ਬਿਲਕੁਲ। ਹਾਂ, ਵਜ਼ੀਰੀਆਂ ਛੱਡੀਆਂ ਹੁੰਦੀਆਂ, ਉਹਦੇ ਛੱਡੇ ਹੁੰਦੇ।
ਜਦੋਂ ਕੋਈ ਅਹੁਦਾ ਨਹੀਂ ਛੱਡਿਆ ਸੀ, ਬਰਾਬਰ ਸੁੱਖ ਲੈਂਦੇ ਰਹੇ, ਵਜ਼ੀਰੀਆਂ ਭੋਗਦੇ ਰਹੇ।
ਹੂੰ ਹੂੰ।
ਜਦੋਂ ਹੁਣ ਪੰਜਾਬ ਦੇ ਲੋਕ ਸਾਨੂੰ ਮੂੰਹ ਹੀ ਲਾਉਣੋਂ ਹਟ ਗਏ, ਤੇ ਫਿਰ ਅਸੀਂ ਅਕਾਲ ਤਖਤ ਸਾਹਿਬ ਨੂੰ ਭੱਜੇ, ਤੇ ਫਿਰ ਅਸੀਂ ਆਖਿਆ ਨਹੀਂ ਜੀ ਅਸੀਂ ਤੇ ਛੱਡ ਕੇ ਆ ਰਹੇ ਹਾਂ। ਤੇ ਮੈਂ ਸਮਝਦਾ ਫਾਇਦਾ ਇਹ ਘਾਟੇ ਵਾਲੀ ਗੱਲ ਹੈ।